ਪਿਛਲੇ ਦਿਨੀ ਚੰਦ ਭਾਨ ਦੇ ਵਿੱਚ ਇੱਕ ਸ਼ਡਿਊਲ ਕਾਸਟ ਮਜਬੀ ਸਿੱਖ ਸਰਪੰਚ ਅਮਨਦੀਪ ਕੌਰ, ਜਿਸ ਦਾ ਪਤੀ ਕੁਲਦੀਪ ਸਿੰਘ ਇੱਕ ਪੱਤਰਕਾਰ ਹੈ, ਉਹਦੇ ਸਰਪੰਚ ਬਣਨ ਤੋਂ ਬਾਅਦ ਇੱਕ ਵਿਵਾਦ ਖੜਾ ਹੋਇਆ। ਉਸ ਵਿਵਾਦ ਦੇ ਵਿੱਚ ਐਸੀ ਭਾਈਚਾਰੇ ਦੇ ਲੋਕਾਂ ਨੂੰ ਬੁਰੀ ਤਰ੍ਹਾਂ police ਪ੍ਰਸ਼ਾਸਨ ਅਤੇ ਦੂਜੀ ਧਿਰ ਦੇ ਲੋਕਾਂ ਨੇ ਸ਼ਰੇਆਮ ਕੁੱਟਮਾਰ ਕੀਤੀ। ਕਿ ਜਿੱਥੇ ਦਲਿਤ ਭਾਈਚਾਰੇ ਦੇ ਕਿਸੇ ਬੰਦੇ ਨਾਲ, ਕਿਸੇ ਬੀਬੀ ਨਾਲ, ਕਿਸੇ ਨਾਲ ਕੋਈ ਧੱਕਾ ਹੁੰਦਾ, ਜ਼ਿਆਦਤੀ ਹੁੰਦੀ ਹੈ, ਉੱਥੇ ਸੰਯੁਕਤ ਦਲਿਤ ਮੋਰਚੇ ਦੇ ਜਿਹੜੇ ਲੋਕ ਆ, ਅਸੀਂ ਸਾਰੇ ਖੜਾਂਗੇ। ਤੋਂ ਕਾਫੀ ਮਸਲਾ ਲੰਬੇ ਸਮੇਂ ਤੋਂ ਇਹ ਹੌਲੀ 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 ਭਖਦਾ ਜਾ ਰਿਹਾ ਹੈ ਤੇ ਹੁਣ ਫਿਰ ਕੁਝ ਸ਼ਰਾਰਤੀ ਲੋਕਾਂ ਵੱਲੋਂ ਇਸ ਮਸਲੇ ਨੂੰ ਤੂਲ ਦੇਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਐਸੀ ਭਾਈਚਾਰੇ ਦੇ ਲੋਕਾਂ ਨੂੰ ਡਰਾਉਣ ਧਮਕਾਉਣ ਦਾ ਯਤਨ ਕੀਤਾ ਜਾ ਰਿਹਾ ਹੈ, ਸਰਪੰਚ ਨੂੰ ਬਰਖਾਸਤ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਐਸੀ ਭਾਈਚਾਰੇ ਦੇ, ਦਲਿਤ ਭਾਈਚਾਰੇ ਦੇ ਉੱਪਰ ਦਹਿਸ਼ਤ ਪਾਉਣ ਦਾ ਜਿਹੜਾ ਮਾਹੌਲ ਆ ਉਹ ਬਣਾਇਆ ਜਾ ਰਿਹਾ। ਕਿ ਜਿਹੜੀ ਮਰਜ਼ੀ ਪਾਰਟੀ ਦਾ ਬੰਦਾ ਹੋਵੇ, ਜਿਹੜੀ ਮਰਜ਼ੀ ਜਥੇਬੰਦੀ ਦਾ ਬੰਦਾ ਹੋਵੇ, ਆਪਦਾ ਝੰਡਾ ਲੈ ਕੇ, ਆਪਦਾ ਡੰਡਾ ਲੈ ਕੇ, ਆਪਦਾ ਸਾਥੀਆਂ ਨੂੰ ਲੈ ਕੇ ਇੱਥੇ ਆਵੇ, ਕਿਸੇ ਨੂੰ ਬੋਲਣ ਤੋਂ ਰੋਕਦੇ ਨਹੀਂ। ਬਸ਼ਰਤ ਇੱਕੋ ਹੀ ਹੈ ਕਿ ਬੋਲੇ ਉਹ ਦਲਿਤ ਭਾਈਚਾਰੇ ਦੇ ਹੱਕ 'ਚ, ਸਾਡੇ ਭਾਈਚਾਰੇ ਦੇ ਹੱਕ 'ਚ ਬੋਲੇ, ਅਸੀਂ ਉਹਨੂੰ ਬੁਲਾਵਾਂਗੇ। ਮੈਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕਹਿਣਾ ਚਾਹੁੰਦਾ ਕਿ ਦੇਖੋ, ਸਰਕਾਰਾਂ ਆਉਂਦੀਆਂ ਰਹਿੰਦੀਆਂ, ਬਦਲਦੀਆਂ ਰਹਿੰਦੀਆਂ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੱਲ੍ਹ ਨੂੰ ਕਾਂਗਰਸ ਪਾਰਟੀ ਦੀ ਸਰਕਾਰ ਆਜੂ, ਫਿਰ ਹੋਰ ਕਿਸੇ ਦੀ ਸਰਕਾਰ ਆਜੂ, ਤੇ ਪ੍ਰਸ਼ਾਸਨ ਦੇ ਲੋਕਾਂ ਨੂੰ ਦਲਿਤਾਂ ਦੇ ਉੱਪਰ, ਐਸੀ ਭਾਈਚਾਰੇ ਉੱਪਰ ਕਿਸੇ ਤਰ੍ਹਾਂ ਦਾ ਅਤਿਆਚਾਰ, ਜਾਤੀ ਭੇਦਭਾਵ ਕਰਨ ਦੀ ਇਜਾਜ਼ਤ ਅਸੀਂ ਨਹੀਂ ਦੇਵਾਂਗੇ। ਤਿੰਨ ਅਗਸਤ ਨੂੰ ਬਰਨਾਲਾ ਦੇ ਤਰਕਸ਼ੀਲ ਭਵਨ ਦੇ ਵਿੱਚ ਅਸੀਂ ਸੰਯੁਕਤ ਦਲਿਤ ਮੋਰਚੇ ਵੱਲੋਂ ਇੱਕ ਕਾਨਫਰੰਸ ਰੱਖੀ ਗਈ ਹੈ। ਉਸ ਕਾਨਫਰੰਸ ਦੇ ਵਿੱਚ ਚੰਦ ਭਾਨ ਦੇ ਇਸ ਮਸਲੇ ਨੂੰ ਵਿਸ਼ੇਸ਼ ਤੌਰ ਤੇ ਵਿਚਾਰਾਂਗੇ। ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਚੇਅਰਮੈਨ ਮਜ਼ਦੂਰ ਮੁਲਾਜ਼ਮ ਕਾਂਗਰਸ ਜਾਣੀ ਕੇ ਕੇ ਸੀ ਵਿਭਾਗ ਕਾਂਗਰਸ ਪਾਰਟੀ ਤੇ ਡੋਮਾ ਪਰਿਸੰਘ ਪੰਜਾਬ। ਪਿਛਲੇ ਦਿਨੀ ਚੰਦ ਭਾਨ ਦੇ ਵਿੱਚ ਇੱਕ ਸ਼ਡਿਊਲ ਕਾਸਟ ਮਜਬੀ ਸਿੱਖ ਸਰਪੰਚ ਅਮਨਦੀਪ ਕੌਰ, ਜਿਸ ਦਾ ਪਤੀ ਕੁਲਦੀਪ ਸਿੰਘ ਇੱਕ ਪੱਤਰਕਾਰ ਹੈ, ਉਹਦੇ ਸਰਪੰਚ ਬਣਨ ਤੋਂ ਬਾਅਦ ਇੱਕ ਵਿਵਾਦ ਖੜਾ ਹੋਇਆ। ਉਸ ਵਿਵਾਦ ਦੇ ਵਿੱਚ ਐਸੀ ਭਾਈਚਾਰੇ ਦੇ ਲੋਕਾਂ ਨੂੰ ਬੁਰੀ ਤਰ੍ਹਾਂ police ਪ੍ਰਸ਼ਾਸਨ ਅਤੇ ਦੂਜੀ ਧਿਰ ਦੇ ਲੋਕਾਂ ਨੇ ਸ਼ਰੇਆਮ ਕੁੱਟਮਾਰ ਕੀਤੀ। ਅਸਲੇ ਜਿਹੜੇ ਉਹ ਲਹਿਰਾਏ ਗਏ, ਕਾਫੀ ਸਾਰੇ ਲੋਕਾਂ ਦੇ ਉੱਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਤੱਕ ਦਿੱਤਾ ਗਿਆ, ਬੱਚਿਆਂ ਦੀ ਕੁੱਟਮਾਰ ਕੀਤੀ ਗਈ। ਤੋਂ ਕਾਫੀ ਮਸਲਾ ਲੰਬੇ ਸਮੇਂ ਤੋਂ ਇਹ ਹੌਲੀ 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 ਭਖਦਾ ਜਾ ਰਿਹਾ ਹੈ ਤੇ ਹੁਣ ਫਿਰ ਕੁਝ ਸ਼ਰਾਰਤੀ ਲੋਕਾਂ ਵੱਲੋਂ ਇਸ ਮਸਲੇ ਨੂੰ ਤੂਲ ਦੇਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ।
SC ਭਾਈਚਾਰੇ ਦੇ ਲੋਕਾਂ ਨੂੰ ਡਰਾਉਣ ਧਮਕਾਉਣ ਦਾ ਯਤਨ ਕੀਤਾ ਜਾ ਰਿਹਾ ਹੈ, ਸਰਪੰਚ ਨੂੰ ਬਰਖਾਸਤ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਐਸਸੀ ਭਾਈਚਾਰੇ ਦੇ, ਦਲਿਤ ਭਾਈਚਾਰੇ ਦੇ ਉੱਪਰ ਦਹਿਸ਼ਤ ਪਾਉਣ ਦਾ ਜਿਹੜਾ ਮਾਹੌਲ ਆ ਉਹ ਬਣਾਇਆ ਜਾ ਰਿਹਾ। ਔਰ ਕੁਲਦੀਪ ਸਿੰਘ ਤੇ ਜਿਹੜੇ ਹੋਰ ਲੋਕਾਂ ਦੀ ਕੁੱਟਮਾਰ ਹੋਈ ਸੀ ਤੇ ਕਾਫੀ ਲੰਮੇ ਸਮੇਂ ਤੋਂ ਪਰੇਸ਼ਾਨ ਨੇ। ਅੱਜ ਅਸੀਂ, ਮੈਂ ਕਿਰਨਜੀਤ ਸਿੰਘ ਗਹਿਰੀ ਤੇ ਮੇਰੇ ਨਾਲ ਅਵਤਾਰ ਸਿੰਘ ਸਹੋਤਾ ਜੀ ਜੋ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਪ੍ਰਧਾਨ ਹੈ, ਬੋਹੜ ਸਿੰਘ ਘਾਰੂ ਜੀ ਤੇ ਹੋਰ ਅਸੀਂ ਸਾਥੀ ਜਿਹੜੇ ਅੱਜ ਅਸੀਂ ਕੁਲਦੀਪ ਸਿੰਘ ਦਾ ਪਤਾ ਲੈਣ ਵਾਸਤੇ ਆਏ ਸੀ, ਤੇ ਸਾਰੀ ਜਿਹੜੀ ਸਿਚੁਏਸ਼ਨ ਬਣਾਈ ਜਾ ਰਹੀ ਹੈ, ਜੋ ਇਹ ਸਾਰਾ ਡਰਾਮਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਸੀਂ ਆਪਦੇ ਭਾਈਚਾਰੇ ਦੇ ਨਾਲ, ਅਸੀਂ ਭਾਈਚਾਰੇ ਨਾਲ ਸਾਰੀ ਇਹ ਗੱਲਬਾਤ ਕੀਤੀ ਹੈ, ਬੀਬੀਆਂ ਨੇ ਸਾਰੀ ਗੱਲਬਾਤ ਦੱਸੀ ਹੈ ਆਪਣੀ। ਤੋ ਇਹ ਸਾਰਾ ਜਿਹੜਾ ਮਾਮਲਾ ਹੈਗਾ, ਸਰਪੰਚ ਨੂੰ ਕਿਤੇ ਨਾ ਕਿਤੇ ਬਰਖਾਸਤ ਕਰਨ ਦੇ ਦੀਆਂ ਗੱਲਾਂ ਕਰਕੇ ਦਹਿਸ਼ਤ ਦਾ ਮਾਹੌਲ ਬਣਾਇਆ ਜਾ ਰਿਹਾ, ਇਹ ਗਲਤ ਹੈ। ਜੋ ਸੰਵਿਧਾਨਕ ਤੌਰ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਵੋਟ ਦਾ ਅਧਿਕਾਰ ਦੇ ਕੇ ਸਰਪੰਚ, ਐਮਐਲਏ, ਮਿਨਿਸਟਰ ਬਣਾਉਣ ਦਾ ਜਿਹੜਾ ਅਧਿਕਾਰ ਦਿੱਤਾ ਹੈ, ਤੋ ਇਹਨੂੰ ਕੋਈ ਦੁਨੀਆ ਦੀ ਤਾਕਤ ਖੋਹ ਨਹੀਂ ਸਕਦੀ। ਤੋ ਇਹ ਸਾਰੇ ਘਟਨਾਕ੍ਰਮ ਨੂੰ ਲੈ ਕੇ ਮੈਂ ਡਿਪਟੀ ਕਮਿਸ਼ਨਰ ਨਾਲ ਵੀ ਗੱਲ ਕੀਤੀ ਹੈ, ਮੈਂ ਏਡੀਸੀ ਫਰੀਦਕੋਟ ਨਾਲ ਵੀ ਗੱਲ ਕੀਤੀ ਹੈ, ਤਾਂ ਉਹਨਾਂ ਨੂੰ ਅਸੀਂ ਇਹਦੇ ਤੋਂ ਉਹਨਾਂ ਨੂੰ ਜਾਣੂ ਕਰ ਜਾਣੂ ਕਰਵਾਇਆ, ਪਰ ਉਹਨਾਂ ਨੇ ਕਿਹਾ ਫਿਰ ਵੀ ਅਸੀਂ ਬਹਿ ਕੇ ਡਿਸਕਸ ਕਰਾਂਗੇ ਮਾਮਲਾ ਕੀ ਹੈ। ਪਰ ਮੈਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕਹਿਣਾ ਚਾਹੁੰਦਾ ਕਿ ਦੇਖੋ, ਸਰਕਾਰਾਂ ਆਉਂਦੀਆਂ ਰਹਿੰਦੀਆਂ, ਬਦਲਦੀਆਂ ਰਹਿੰਦੀਆਂ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੱਲ੍ਹ ਨੂੰ ਕਾਂਗਰਸ ਪਾਰਟੀ ਦੀ ਸਰਕਾਰ ਆਜੂ, ਫਿਰ ਹੋਰ ਕਿਸੇ ਦੀ ਸਰਕਾਰ ਆਜੂ, ਤੇ ਪ੍ਰਸ਼ਾਸਨ ਦੇ ਲੋਕਾਂ ਨੂੰ ਦਲਿਤਾਂ ਦੇ ਉੱਪਰ, ਐਸਸੀ ਭਾਈਚਾਰੇ ਉੱਪਰ ਕਿਸੇ ਤਰ੍ਹਾਂ ਦਾ ਅਤਿਆਚਾਰ, ਜਾਤੀ ਭੇਦਭਾਵ ਕਰਨ ਦੀ ਇਜਾਜ਼ਤ ਅਸੀਂ ਨਹੀਂ ਦੇਵਾਂਗੇ। ਇਹ ਸਾਰੇ ਮਾਮਲੇ ਨੂੰ ਲੈ ਕੇ ਤਿੰਨ ਤਰੀਕ ਨੂੰ, ਤਿੰਨ ਜਾਣੀ ਤਿੰਨ ਅਗਸਤ ਨੂੰ ਬਰਨਾਲਾ ਦੇ ਤਰਕਸ਼ੀਲ ਭਵਨ ਦੇ ਵਿੱਚ ਅਸੀਂ ਸੰਯੁਕਤ ਦਲਿਤ ਮੋਰਚੇ ਵੱਲੋਂ ਇੱਕ ਕਾਨਫਰੰਸ ਰੱਖੀ ਗਈ ਹੈ। ਉਸ ਕਾਨਫਰੰਸ ਦੇ ਵਿੱਚ ਚੰਦ ਭਾਨ ਦੇ ਇਸ ਮਸਲੇ ਨੂੰ ਵਿਸ਼ੇਸ਼ ਤੌਰ ਤੇ ਵਿਚਾਰਾਂਗੇ ਤੇ ਵਿਸ਼ੇਸ਼ ਤੌਰ ਤੇ ਵਿਚਾਰ ਕੇ ਸਰਬਸੰਮਤੀ ਨਾਲ ਇੱਕ ਫੈਸਲਾ ਲਵਾਂਗੇ ਕਿ ਚੰਦ ਭਾਨ ਦੇ ਐਸਸੀ ਭਾਈਚਾਰੇ ਦੇ ਲੋਕਾਂ ਦੇ ਨਾਲ ਨਾਲ ਪੰਜਾਬ ਦੇ ਚਾਲੀ ਫੀਸਦੀ ਐਸਸੀ ਭਾਈਚਾਰੇ ਦੇ ਲੋਕਾਂ ਨੂੰ ਦਹਿਸ਼ਤ ਦੇ ਮਾਹੌਲ ਤੋਂ ਕੱਢਣ ਲਈ ਸੰਯੁਕਤ ਦਲਿਤ ਮੋਰਚੇ ਵੱਲੋਂ ਜੋ ਕਰਨਾ ਪਿਆ ਉਹ ਅਸੀਂ ਤਿੰਨ ਅਗਸਤ ਨੂੰ ਐਲਾਨ ਕਰਾਂਗੇ। ਸੋ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਆਓ, ਚਾਲੀ ਪਰਸੈਂਟ ਆਬਾਦੀ ਆ ਸਾਡੀ, ਆਪਾਂ ਬਰਨਾਲੇ ਇਕੱਠੇ ਹੋਈਏ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਤੇ punjab sarkar ਨੂੰ ਇਹ ਕਹਿਣਾ ਚਾਹੁੰਦਾ ਕਿ ਮਤ ਭੁੱਲੋ, ਚਾਲੀ ਪਰਸੈਂਟ ਦਲਿਤ ਭਾਈਚਾਰਾ ਜਦੋਂ ਜਾਗ ਗਿਆ ਤਾਂ ਤੁਹਾਨੂੰ ਭੱਜਦਿਆਂ ਨੂੰ ਵਾਹਣ ਲੱਭਣੇ ਨਹੀਂ। ਸੋ ਇਸ ਕਰਕੇ ਆਓ ਤਿੰਨ ਤਰੀਕ ਨੂੰ ਆਪਾਂ ਪੰਜਾਬ ਵਾਸੀਓ, ਇਨਸਾਫ ਪਸੰਦ ਲੋਕੋ, ਤਰਕਸ਼ੀਲ ਭਵਨ ਬਰਨਾਲੇ ਇਕੱਠੇ ਹੁੰਦੇ ਆ ਤੇ ਇਹ ਸਾਰੇ ਮਾਮਲੇ ਨੂੰ ਲੈ ਕੇ, ਚੰਦਪਾਲ ਦੇ ਮਾਮਲੇ ਨੂੰ ਵਿਸ਼ੇਸ਼ ਤੌਰ ਤੇ ਵਿਚਾਰ ਕੇ ਇੱਕ ਨਵੇਂ ਅੰਦੋਲਨ ਦਾ ਆਗਾਜ਼ ਕਰਾਂਗੇ।